ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ Kiranhomevlogs ਵਿੱਚ। ਤੇ ਦੋਸਤੋ, ਅੱਜ ਵੀ ਲੈ ਕੇ ਆਏ ਹਾਂ ਰੋਜ਼ ਦੀ ਤਰ੍ਹਾਂ ਇੱਕ ਸੋਹਣਾ ਜਿਹਾ ਪਿਆਰਾ ਜਿਹਾ vlog। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਲੋ ਜੀ, ਕਰਦੇ ਆਪਾਂ ਸ਼ੁਰੂ ਗਰਮ ਗਰਮ ਚਾਹ ਦੇ ਨਾਲ। ਤੇ ਇਹ ਹੈ ਸਵੇਰ ਦਾ ਟਾਈਮ, ਤੇ ਸਵੇਰ ਦੇ ਟਾਈਮ ਜਿਹੜਾ ਮੈਂ ਚਾਹ ਬਣਾ ਕੇ ਹੁਣ ਚਾਹ ਪੀ ਰਹੀ ਸੀ। ਉਸ ਤੋਂ ਬਾਅਦ ਲੱਗ ਗਈ ਮੈਂ ਕੰਮ ਕਰਦੇ, ਕਿਉਂਕਿ ਚਲੇ ਗਏ ਸੀ ਇਹ ਕੰਮ 'ਤੇ। ਉਸ ਤੋਂ ਬਾਅਦ ਜਿਹੜਾ ਮੈਂ ਘਰ ਦਾ ਜਿਹੜਾ ਕੰਮ ਸਟਾਰਟ ਕਰਦੀ ਹੁੰਦੀ ਹਾਂ। ਤੇ ਅੱਜ ਮੈਂ ਪਾਉਣਾ ਆ ਬਹੁਤ ਸਾਰਾ ਖਲਾਰਾ, ਖਲਾਰਾ ਮਤਲਬ ਘਰ ਦੀ ਸਫਾਈ ਕਰਨੀ ਆ, ਤੇ ਮੈਨੂੰ ਲੱਗ ਜਾਣਾ ਅੱਜ ਬਹੁਤ ਜ਼ਿਆਦਾ ਟਾਈਮ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋਊਗੀ ਤਾਂ ਪਲੀਜ਼ ਜ਼ਰੂਰ ਵਾਚ ਕਰਿਓ, ਤੇ ਵਧੀਆ ਲੱਗੇ ਤਾਂ ਪਲੀਜ਼ ਕਮੈਂਟ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਲੋ ਜੀ, ਅੱਜ ਲਾਉਣੀ ਆਪਾਂ ਕੱਪੜਿਆਂ ਵਾਲੀ ਮਸ਼ੀਨ ਤੇ ਕਰਨੀ ਆ ਫਰਿੱਜ ਦੀ ਵੀ ਡੀਪ ਕਲੀਨਿੰਗ। ਤੇ ਮੈਂ ਮਸ਼ੀਨ ਲਾਈ ਹੋਈ ਸੀ, ਮੈਂ ਕੱਪੜਾ ਜਿਹੜਾ ਉਹ ਮਸ਼ੀਨ ਦਾ ਵੀ ਲਾ ਕੇ ਜਿਹੜਾ ਧੋਣਾ ਸੀਗਾ, ਕਿਉਂਕਿ ਕਿੰਨੇ ਦਿਨ ਹੋ ਗਏ ਮੈਂ ਸੋਚ ਰਹੀ ਹਾਂ ਜਿਹੜੀ ਫਰਿੱਜ ਨੂੰ ਸਾਫ਼ ਕਰਾਂ। ਤੇ ਚਲੋ ਅੱਜ ਮੈਂ ਸੋਚ ਹੀ ਲਿਆ ਕਿ ਅੱਜ ਮੈਂ ਜਿਹੜਾ ਕੰਮ ਨਿਬੇੜ ਦਿੰਦੇ ਹਾਂ, ਕਿਉਂਕਿ ਰੋਜ਼ ਆਪਾਂ ਸੋਚਦੇ ਰਹਿੰਦੇ ਹਾਂ ਨਾ, ਪਰ ਟਾਈਮ ਨਹੀਂ ਲੱਗਦਾ ਹੈਗਾ, ਟਾਈਮ ਤਾਂ ਜਿਹੜਾ ਕੱਢਣਾ ਹੀ ਪੈਂਦਾ ਹੁੰਦਾ ਆ। ਤੇ ਲਓ ਜੀ, ਫਰਿੱਜ ਜਿਹੜੀ ਆਪਾਂ ਸਾਰੀ ਖਾਲੀ ਕਰ ਲਈ ਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਸਾਫ਼। ਤੇ ਪਹਿਲਾਂ ਮੈਂ ਸੋਚ ਰਹੀ ਸੀ ਕਿ ਬਾਹਰ ਹੀ ਰੱਖ ਕੇ ਚੰਗੀ ਤਰ੍ਹਾਂ ਜਿਹੜਾ ਵੱਡਾ ਬੱਠਲ ਹੁੰਦਾ ਆ ਉਹਦੇ ਵਿੱਚ ਪਾਣੀ ਪਾ ਕੇ ਬਾਹਰ ਸਾਫ਼ ਕਰੂੰਗੀ, ਪਰ ਬਾਹਰ ਬਹੁਤ ਜ਼ਿਆਦਾ ਧੁੱਪ ਸੀਗੀ, ਜਿਹੜਾ ਬੈਠਿਆ ਨਹੀਂ ਸੀ ਜਾਂਦਾ। ਇਸ ਕਰਕੇ ਨਾ ਮੈਂ ਅੰਦਰ ਹੀ ਧੋਣ ਲੱਗ ਗਈ। ਜਿਹੜੇ ਇਹਦੇ ਪਾਰਟ ਹੁੰਦੇ ਨੇ ਆਪਣੇ ਇਹਦੇ ਫਰਿੱਜ ਦੇ, ਤੇ ਮੈਂ ਇਹਨਾਂ ਨੂੰ ਅੰਦਰ ਹੀ ਧੋਣ ਲੱਗੀ ਸੀ। ਮੈਂ ਕਿਹਾ ਚਲੋ ਅੰਦਰ ਹੀ ਧੋ ਕੇ ਨਾ, ਤੇ ਉਸ ਤੋਂ ਬਾਅਦ ਮੈਂ ਸੋਚਿਆ ਚਲੋ ਨਿਮਰਤ ਨੂੰ ਨਵਾ ਦਾਂ, ਨਹੀਂ ਤਾਂ ਕਿਉਂਕਿ ਮੇਰਾ ਅਜੇ ਟਾਈਮ ਲੱਗੂਗਾ ਤੇ ਮੈਨੂੰ ਬਹੁਤ ਚਿਰ ਲੱਗ ਜੂਗਾ ਹਾਲੇ, ਤਾਂ ਕਰਕੇ ਮੈਨੂੰ ਨਵਾ ਕੇ ਜਿਹੜਾ ਵਿਹਲੀ ਹੋ ਜਾਂਦੀ ਹਾਂ ਤੇ ਇਹ ਆਪਣੇ ਖੇਡੀ ਜਾਊਗੀ। ਜਿਹਨੇ TV ਦੇਖਣਾ ਹੋਊਗਾ TV ਦੇਖ ਲਊਗੀ। ਉਸ ਤੋਂ ਬਾਅਦ ਹੀ ਜਿਹੜਾ ਮੈਂ ਆਪਣਾ ਕੰਮ ਕਰੂੰਗੀ। ਤੇ ਵਿੱਚੋਂ ਜੀ ਮੈਂ ਇਹਨੂੰ ਨਵਾ ਕੇ ਬਿਠਾਤਾ ਸੀਗਾ ਤੇ ਖਾਣ ਨੂੰ ਕੁਛ ਦੇਤਾ ਸੀ। ਮੈਂ ਕਿਹਾ ਚਲੋ ਰੌਲਾ ਨਾ ਪਾਵੇ, ਕਿਉਂਕਿ ਰੋਟੀ ਹਾਲੇ ਅਸੀਂ ਖਾਧੀ ਨਹੀਂ ਸੀਗੀ। ਮੈਂ ਕਿਹਾ ਚਲੋ TV ਲਾ ਕੇ ਦੇਤਾ ਵੀ ਚਲੋ TV ਦੇਖ ਲੂਗੀ ਤੇ ਮੈਂ ਆਪਣਾ ਕੰਮ ਜਿਹੜਾ ਨਿਬੇੜ ਲੂੰਗੀ। ਤੇ ਨਿਮਰਤ ਨੂੰ ਮੈਂ ਨਵਾਤਾ ਸੀਗਾ। ਤੇ ਹੁਣ ਦੇਖੋ ਜਿਵੇਂ ਆ ਮੈਂ ਫਰਿੱਜ 'ਚੋਂ ਮੈਂ ਜਿਹੜਾ ਸਮਾਨ ਕੱਢਿਆ ਹੋਇਆ ਸੀਗਾ, ਤੇ ਰਸੋਈ 'ਚ ਵੀ ਜਿਹੜਾ ਫਰਿੱਜ ਦਾ ਸਮਾਨ ਸੀਗਾ ਉਹ ਰੱਖਿਆ ਹੋਇਆ ਸੀਗਾ, ਦੁੱਧ ਵਗੈਰਾ। ਤੇ ਮੈਂ ਕਿਹਾ ਚਲੋ ਜਲਦੀ ਖਰਾਬ ਨਾ ਹੋ ਜੇ, ਪਹਿਲਾਂ ਜਿਹੜਾ ਫਰਿੱਜ ਦਾ ਕੰਮ ਆ ਉਹੀ ਨਿਬੇੜਾਂ। ਇਹਨੂੰ ਧੋ ਕੇ ਪਹਿਲਾਂ ਸੁੱਕਣੇ ਪਾ ਦਿੰਦੀ ਹਾਂ, ਫਿਰ ਜਲਦੀ ਜਲਦੀ ਜਿਹੜਾ ਫਰਿੱਜ ਚਲਾ ਦੂੰਗੀ, ਕਿਉਂਕਿ ਦੁੱਧ ਵਗੈਰਾ ਜਿਹੜਾ ਹੈ ਨਾ ਉਹਦੇ ਵਿੱਚ ਹੀ ਰੱਖਦੇ ਹੁੰਦੇ ਆ, ਕਿਉਂਕਿ ਬਾਹਰ ਰੱਖਾਂਗੇ ਤਾਂ ਉਹ ਖਰਾਬ ਹੋ ਜਾਊਗਾ, ਗਰਮੀ ਦਾ ਟਾਈਮ ਆ। ਤੇ ਬਾਹਰ ਮੈਂ ਮੰਜਾ ਲਾ ਕੇ ਜਿਹੜਾ ਇਹਨੂੰ ਸੁੱਕਣੇ ਪਾਤਾ ਸੀਗਾ, ਕਿਉਂਕਿ ਖੁੱਲ੍ਹੇ ਖੁੱਲ੍ਹੇ ਕਰਕੇ ਜਿਹੜਾ ਜਲਦੀ ਸੁੱਕ ਜਾਣਗੇ। ਲਓ ਜੀ, ਹੁਣ ਕਰ ਰਹੇ ਹਾਂ ਆਪਾਂ ਫਰਿੱਜ ਦੀ ਸਫਾਈ। ਫਰਿੱਜ ਨੂੰ ਕਰਨ ਲੱਗੀ ਸੀ ਮੈਂ ਚੰਗੀ ਤਰ੍ਹਾਂ ਸਾਫ਼।
ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਭਾਂਡੇ ਵਾਲਾ ਸਾਬਣ ਲਾ ਕੇ ਚੰਗੀ ਤਰ੍ਹਾਂ ਧੋ ਹੀ ਦਿੱਤਾ ਸੀਗਾ। ਮੈਂ ਕਿਹਾ ਚਲੋ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ, ਕੱਪੜੇ ਨਾਲ ਨਾ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਹੈਗਾ, ਕਿਉਂਕਿ ਨਾ ਵਿੱਚ ਮਤਲਬ ਕੱਪੜੇ ਦੇ ਐਵੇਂ ਗੰਦ ਜਿਹਾ ਲੱਗ ਹੀ ਜਾਂਦਾ ਹੁੰਦਾ ਆ, ਵਾਈਟ ਨਾ, ਵਾਈਟ 'ਤੇ ਜਿਹੜਾ ਦਿਖਦਾ ਰਹਿੰਦਾ ਆ। ਤਾਂ ਕਰਕੇ ਮੈਂ ਇਹਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋਤਾ ਅਤੇ ਨੀਚੇ ਜਿਹੜਾ ਚਿੱਕੜ ਹੋਇਆ ਸੀਗਾ, ਫਿਰ ਮੈਂ ਵਾਈਪਰ ਨਾਲ ਉਹਨੂੰ ਸਾਫ਼ ਕਰਤਾ ਇੱਕ ਵਾਰੀ। ਅਤੇ ਇਹ ਤਾਂ ਸਿਰਫ ਜਿਹੜਾ ਫਰਿੱਜ 'ਚੋਂ ਪਾਣੀ ਜਿਹੜਾ ਆਇਆ ਸੀਗਾ, ਉਹੀ ਇੱਕ ਵਾਰੀ ਸਾਫ਼ ਕਰ ਰਹੀ ਹਾਂ, ਬਾਕੀ ਦੀ ਸਫਾਈ ਹਲੇ ਬਾਕੀ ਹੈ। ਸਫਾਈ ਹਲੇ ਸਾਰੀ ਰਹਿੰਦੀ ਸੀਗੀ। ਹਲੇ ਤਾਂ ਮੈਂ ਜਿਹੜਾ ਫਰਿੱਜ ਦਾ ਕੰਮ ਜਿਹੜਾ ਨਿਬੇੜਿਆ ਆ ਵੀ ਚਲੋ ਜਿਹੜਾ ਸਮਾਨ ਆ ਨਾ ਫਰਿੱਜ ਵਾਲਾ ਖਰਾਬ ਨਾ ਹੋ ਜਾਏ ਕਿਤੇ, ਦੁੱਧ ਵਗੈਰਾ, ਤਾਂ ਕਰਕੇ ਮੈਂ ਜਲਦੀ ਇਹਨੂੰ ਧੋਤਾ ਸੀਗਾ। ਲੋ ਜੀ, ਹੁਣ ਆਪ ਆ ਗਿਆ ਰੂਮ 'ਚ ਅਤੇ ਹੁਣ ਕਰਾਂਗੇ ਰੂਮ ਦੀ ਸਫਾਈ। ਅਤੇ ਇਹਨਾਂ ਨੂੰ ਵੀ ਮੈਂ ਸੋਚਿਆ ਚਲੋ ਅੱਜ ਧੋ ਹੀ ਦਿੰਦੀ ਹਾਂ, ਕਿਉਂਕਿ ਜਿਹੜਾ ਵਾਸ਼ਰੂਮ ਦੇ ਨਾਲ ਜਿਹੜਾ ਅਟੈਚ ਵਾਸ਼ਰੂਮ ਆ, ਡਰੈਸਿੰਗ ਆ, ਉਹਨੂੰ ਵੀ ਮੈਂ ਚਲ ਧੋ ਹੀ ਦਿੰਦੀ ਹਾਂ ਨਾਲ ਦੀ ਨਾਲ, ਉੱਧਰ ਹੀ ਪਾਣੀ ਕੱਢ ਦੂੰਗੀ। ਇਸ ਕਰਕੇ ਮੈਂ ਜਿਹੜਾ ਅੱਜ ਇਹਨੂੰ ਵੀ ਸੋਚ ਲਿਆ ਵੀ ਚਲੋ ਧੋਊਂਗੀ, ਨਾਲੇ ਸਾਫ਼ ਹੋ ਜਾਊਗਾ ਚੰਗੀ ਤਰ੍ਹਾਂ, ਹੈ ਨਾ, ਅਤੇ ਵਾਈਪਰ ਨਾਲ ਜਿਹੜਾ ਪਾਣੀ ਕੱਢ ਦੂੰਗੀ। ਅਤੇ ਇੱਕ ਵਾਰੀ ਮੈਂ ਵੈਸੇ ਜਿਹੜੀ ਮਿੱਟੀ ਜਿਹੀ ਸੀਗੀ ਝਾੜੂ ਨਾਲ ਕੱਢਤੀ ਸੀਗੀ, ਉਸ ਤੋਂ ਬਾਅਦ ਲੱਗੀ ਸੀ ਮੈਂ ਇਹਨੂੰ ਧੋਣ ਵਾਸਤੇ, ਕਿਉਂਕਿ ਵਾਸ਼ਰੂਮ ਅੰਦਰ ਹੀ ਹੈ ਅਤੇ ਪਾਣੀ ਚਲੋ ਇੱਥੋਂ ਲਿਆਉਣਾ ਸੌਖਾ ਆ ਅਤੇ ਬਾਹਰ ਕੱਚਾ ਆ, ਤਾਂ ਕਰਕੇ ਮਿੱਟੀ ਵਾਲੇ ਪੈਰ ਆ ਜਾਣਗੇ। ਤਾਂ ਕਰਕੇ ਮੈਂ ਅੰਦਰੋਂ ਹੀ ਅੰਦਰ ਇਹਨੂੰ ਧੋਤਾ ਅਤੇ ਝਾੜੂ ਲਾ ਕੇ ਇੱਕ ਵਾਰੀ ਚੰਗੀ ਤਰ੍ਹਾਂ ਕੱਢਤਾ ਸੀਗਾ ਅਤੇ ਫਿਰ ਮੈਂ ਕਿਹਾ ਚਲੋ ਵਾਈਪਰ ਲਾ ਦੂੰਗੀ, ਵਾਈਪਰ ਨਾਲ ਜਿਹੜਾ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋ ਜਾਊਗਾ। ਲੋ ਜੀ, ਆਪਾਂ ਰੂਮ ਜਿਹੜਾ ਕੰਪਲੀਟ ਕਰਤਾ ਆ ਧੋ ਕੇ। ਅਤੇ ਹੁਣ ਆਪਾਂ ਕਰ ਦਾਂਗੇ ਵਾਈਪਰ, ਕਿਉਂਕਿ ਵਾਈਪਰ ਕੱਢਣ ਨਾਲ ਨਾ ਜਿਹੜਾ ਪਾਣੀ ਹੁੰਦਾ ਆ ਉਹ ਖਿੱਚਿਆ ਜਾਂਦਾ ਆ ਅਤੇ ਜਲਦੀ ਸੁੱਕ ਜਾਂਦਾ ਆ, ਅਤੇ ਝਾੜੂ ਨਾਲ ਐਵੇਂ ਚੰਗੀ ਤਰ੍ਹਾਂ ਜਿਹੜਾ ਸੁੱਕਦਾ ਨਹੀਂ ਹੈਗਾ ਅਤੇ ਪਾਣੀ ਵੀ ਜਿਹੜਾ ਜਾਂਦਾ ਨਹੀਂ ਆ। ਅਤੇ ਵਾਸ਼ਰੂਮ ਨੂੰ ਵੀ ਕਰ ਲੈਂਦੇ ਆਪਾਂ ਸਾਫ਼ ਚੰਗੀ ਤਰ੍ਹਾਂ। ਅਤੇ ਵੈਸੇ ਮੈਂ ਸ਼ਾਮ ਨੂੰ ਹੀ ਸਾਫ਼ ਕਰਿਆ ਸੀ, ਅਤੇ ਕਿਉਂਕਿ ਇੱਥੇ ਮੈਂ ਧੋਤਾ ਸੀ ਨਾ, ਤਾਂ ਕਰਕੇ ਮੈਂ ਸੋਚਿਆ ਚਲੋ ਵਾਸ਼ਰੂਮ 'ਚ ਵੀ ਕਰ ਹੀ ਦਿੰਦੀ ਹਾਂ, ਨਹੀਂ ਤਾਂ ਮੈਂ ਨਹਾਉਣ ਲੱਗੀ ਇਹਨੂੰ ਸਾਫ਼ ਕਰ ਦਿੰਦੀ ਹੁੰਦੀ ਹਾਂ। ਅਤੇ ਹੁਣ ਮੈਂ ਇਹਨੂੰ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਜਿਹੜਾ ਵਾਈਪਰ ਮਾਰ ਕੇ ਇਹਨੂੰ ਦੋਨੇ, ਇਹਦਾ ਨਾ ਹੋਲ ਵਾਲੀ ਸਾਈਡ ਵੀ ਇੱਕ ਗੇਟ ਆ ਅਤੇ ਰੂਮ ਵਾਲੀ ਸਾਈਡ ਵੀ ਇੱਕ ਗੇਟ ਆ, ਅਤੇ ਇਹਨੂੰ ਖੋਲ੍ਹ ਦਿੰਦੇ ਹੁੰਦੇ ਆ, ਚਲੋ ਜਿਹੜਾ ਸੁੱਕ ਜਾਂਦਾ ਹੁੰਦਾ ਹੈ। ਵੈਸੇ ਇਹਨੂੰ ਮੈਂ ਸਾਫ਼ ਹੀ ਰੱਖਦੀ ਹੁੰਦੀ ਹਾਂ। ਅਤੇ ਬਾਹਰੋਂ ਕੱਚਾ ਕਰਕੇ ਨਾ ਜਿਹੜੇ ਸਾਡੇ ਮਿੱਟੀ ਵਾਲੇ ਪੈਰ ਹੁੰਦੇ ਆ, ਕਈ ਵਾਰ ਵਾਸ਼ਰੂਮ 'ਚ ਵੀ ਬੜਾ ਗੁੱਸਾ ਆਉਂਦਾ ਆ ਵੀ ਇੰਨੀ ਸਫਾਈ ਰੱਖਣ ਦੇ ਬਾਵਜੂਦ ਵੀ ਜਿਹੜਾ ਮਿੱਟੀ ਵਾਲੇ ਪੈਰ ਆਉਂਦੇ ਆ ਅਤੇ ਮਿੱਟੀ ਮਿੱਟੀ ਹੋ ਜਾਂਦੀ ਹੈ, ਕਿਉਂਕਿ ਜਿਸ ਹਿਸਾਬ ਨਾਲ ਆਪਾਂ ਸਫਾਈ ਕਰਦੇ ਹਾਂ ਨਾ, ਮਿੱਟੀ ਤਾਂ ਗੰਦ ਤਾਂ ਜਿਹੜਾ ਮਹੀਨਾ ਮਹੀਨਾ ਨਹੀਂ ਪੈਣਾ ਚਾਹੀਦਾ, ਲੇਕਿਨ ਕੱਚੇ ਦੀ ਵਜ੍ਹਾ ਕਰਕੇ ਨਾ ਜਿਹੜਾ ਗੰਦ ਬਹੁਤ ਜ਼ਿਆਦਾ ਪੈਂਦਾ ਅਤੇ ਡੇਲੀ ਡੀਪ ਕਲੀਨਿੰਗ ਵਾਂਗੂ ਜਿਹੜੀ ਸਫਾਈ ਕਰਨੀ ਪੈਂਦੀ ਹੈ ਅਤੇ ਮਿਹਨਤ ਵੀ ਬਹੁਤ ਜ਼ਿਆਦਾ ਜਿਹੜੀ ਲੱਗਦੀ ਆ। ਲੋ ਜੀ, ਘਰ ਦਾ ਜਿਹੜਾ ਅੱਧਾ ਹਿੱਸਾ ਆਪਾਂ ਜਿਹੜਾ ਸਾਫ਼ ਕਰ ਚੁੱਕੇ ਹਾਂ ਅਤੇ ਅੱਧਾ ਹਲੇ ਬਾਕੀ ਆ ਅਤੇ ਹਲੇ ਬਹੁਤ ਟਾਈਮ ਲੱਗਣਾ ਆ। ਅਤੇ ਆਹ ਦੇਖੋ ਜੀ, ਰਸੋਈ ਵਿੱਚ ਕਿੰਨਾ ਜ਼ਿਆਦਾ ਗੰਦ ਫੈਲਿਆ ਹੋਇਆ, ਜਦ ਕਿ ਅਸੀਂ ਰੋਜ਼ ਐਵੇਂ ਹੀ ਵਧੀਆ ਤਰੀਕੇ ਨਾਲ ਜਿਹੜਾ ਸਫਾਈ ਕਰਦੇ ਹਾਂ, ਅਤੇ ਫਿਰ ਦੇਖੋ ਰੋਜ਼ ਉਵੇਂ ਹੀ ਨਵੇਂ ਸਿਰੇ ਤੋਂ ਜਿਹੜੀ ਸਫਾਈ ਕਰਨੀ ਪੈਂਦੀ ਆ ਅਤੇ ਬਹੁਤ ਟਾਈਮ ਲੱਗਦਾ ਆ, ਉਹ ਵੀ ਸਿਰਫ ਇੱਕ ਕੱਚੇ ਕਰਕੇ। ਜੇ ਅੱਗੋਂ ਪੱਕਾ ਹੁੰਦਾ ਤਾਂ ਫਿਰ ਇੰਨੀ ਜ਼ਿਆਦਾ ਜਿਹੜੀ ਮਿੱਟੀ ਨਹੀਂ ਆਉਣੀ ਸੀ ਅਤੇ ਇੰਨੀ ਮਿਹਨਤ ਵੀ ਜਿਹੜੀ ਨਹੀਂ ਹੋਣੀ ਸੀ। ਇਸ ਕਰਕੇ ਜਿਹੜਾ ਰੋਜ਼ ਇੰਨਾ ਟਾਈਮ ਜਿਹੜਾ ਲੱਗਦਾ ਹੈ, ਉਹ ਇਸੇ ਕਾਰਨ ਲੱਗਦਾ ਕਿ ਅੱਗੋਂ ਜਿਹੜਾ ਕੱਚਾ ਹੈ।
ਤੇ ਲੋ ਜੀ, ਆਹ ਜਿਹੜਾ ਪਾਣੀ ਜਿਹੜਾ ਰੂਮ 'ਚੋਂ ਕੱਢਿਆ ਸੀਗਾ ਮੈਂ, ਉਹ ਵਾਲਾ ਪਾਣੀ ਜਿਹੜਾ ਮੈਂ ਇੱਕ ਵਾਰੀ ਬਾਹਰ ਕੱਢ ਲੈਂਦੀ ਹਾਂ। ਤੇ ਹੁਣ ਕਰਦੇ ਹਾਂ ਆਪਾਂ ਫਰਿੱਜ ਨੂੰ ਸੈੱਟ, ਕਿਉਂਕਿ ਬਹੁਤ ਟਾਈਮ ਹੋ ਗਿਆ ਜਿਹੜਾ ਫਰਿੱਜ ਦਾ ਸਮਾਨ ਜਿਹੜਾ ਬਾਹਰ ਪਿਆ, ਦੁੱਧ ਵਗੈਰਾ, ਤੇ ਗਰਮੀ ਕਰਕੇ ਨਾ ਉਹ ਖਰਾਬ ਨਾ ਕਿਤੇ ਹੋ ਜਾਏ। ਤੇ ਸਭ ਤੋਂ ਪਹਿਲਾਂ ਜਿਹੜਾ ਇਹੀ ਕੰਮ ਆਪਾਂ ਕਰਦੇ ਹਾਂ, ਜੇ ਉਹਦੇ ਪਾਰਟ ਵਗੈਰਾ ਸੁੱਕ ਗਏ ਆ ਤੇ ਉਹਨਾਂ ਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਕੇ ਆਪਾਂ ਜਿਹੜਾ ਫਰਿੱਜ ਵਿੱਚ ਸੈੱਟ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਫਰਿੱਜ ਦਾ ਸਮਾਨ ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਜਚਾ ਦਾਂਗੇ। ਲੋ ਜੀ, ਆਹ ਕੱਚ ਦੇ ਪਾਰਟ ਜਿਹੜੇ ਮੈਂ ਇਹਦੇ ਵਿੱਚ ਸੈੱਟ ਕਰਨ ਲੱਗੀ ਹਾਂ। ਤੇ ਉਸ ਤੋਂ ਬਾਅਦ ਜਿਹੜਾ ਮੈਂ ਇੱਕ ਇੱਕ ਕਰਕੇ ਜਿਹੜਾ ਸਾਰਾ ਸਮਾਨ ਵਿੱਚ ਸੈੱਟ ਕਰ ਦੂੰਗੀ। ਇਹਦੇ ਵਿੱਚ ਮੈਟ ਮੈਂ ਤਾਂ ਰੱਖਦੀ ਹੁੰਦੀ ਹਾਂ ਕਿ ਕਈ ਵਾਰ ਨਾ ਕੁਛ ਡੁੱਲ ਜਾਂਦਾ ਹੁੰਦਾ ਆ ਤੇ ਉਹ ਬੰਦਾ ਕੱਢ ਕੇ ਸਾਰਾ ਇਕੱਲਾ ਮੈਟ ਕੱਢ ਕੇ ਸਾਫ਼ ਕਰ ਲੈਂਦਾ ਹੈ ਤੇ ਸਾਰੀ ਫਰਿੱਜ ਸਾਫ਼ ਕਰਨ ਦੀ ਜਿਹੜੀ ਲੋੜ ਨਹੀਂ ਹੁੰਦੀ। ਇਸ ਕਰਕੇ ਜਿਹੜਾ ਮੈਂ ਮੈਟ ਰੱਖਦੀ ਹੁੰਦੀ ਹਾਂ। ਤੇ ਲਓ ਜੀ, ਹੁਣ ਜੀ ਜਿੰਨਾ ਵੀ ਫਰਿੱਜ ਦਾ ਸਮਾਨ ਸੀਗਾ ਸਾਰਾ ਮੈਂ ਚੱਕ ਕੇ ਜਿਹੜਾ ਫਰਿੱਜ 'ਚ ਸੈੱਟ ਕਰਨ ਲੱਗੀ ਹਾਂ। ਤੇ ਉਸ ਤੋਂ ਬਾਅਦ ਕਰੂੰਗੀ ਮੈਂ ਕਿਚਨ ਦੀ ਸਫਾਈ। ਭਾਂਡੇ ਜਿਹੜੇ ਟੋਕਰੇ 'ਚ ਜਚਾਉਣ ਵਾਲੇ ਸੀ ਉਹ ਸਾਰੇ ਮੈਂ ਬਾਹਰੋਂ ਚੱਕ ਲਈ ਸੀ ਤੇ ਹੁਣ ਮੈਂ ਇਹਨਾਂ ਨੂੰ ਟੋਕਰੇ ਵਿੱਚ ਸੈੱਟ ਕਰਨ ਲੱਗੀ ਹਾਂ ਤੇ ਉਸ ਤੋਂ ਬਾਅਦ ਸੈਲਫ ਸਾਫ਼ ਕਰੂੰਗੀ। ਰਸੋਈ ਦੀ ਵੀ ਇੱਕ ਦਿਨ ਆਪਾਂ ਡੀਪ ਕਲੀਨਿੰਗ ਕਰਾਂਗੇ, ਉਹ ਵਾਲਾ vlog ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੇ ਲਓ ਜੀ, ਆਪਾਂ ਹੁਣ ਸੈਲਫ 'ਤੇ ਕੱਪੜਾ ਮਾਰ ਕੇ ਰਸੋਈ ਨੂੰ ਕਰ ਦਿੰਦੇ ਹਾਂ ਆਪਾਂ ਬਿਲਕੁਲ ਚਕਾਚਕ। ਜਦੋਂ ਆਪਾਂ ਸਾਫ਼ ਸੁਥਰਾ ਦੇਖਦੇ ਹਾਂ ਨਾ ਤੇ ਬੜਾ ਮਨ ਬੜਾ ਖੁਸ਼ ਹੁੰਦਾ ਹੈ ਨਾ ਦੇਖ ਕੇ ਸਫਾਈ, ਕਿਉਂਕਿ ਸਾਫ਼ ਚੀਜ਼ਾਂ ਕਿਹਨੂੰ ਨਹੀਂ ਵਧੀਆ ਲੱਗਦੀਆਂ ਹੈ ਨਾ, ਤੇ ਉਹਨੂੰ ਸਾਫ਼ ਕਰਨਾ ਜਿਹੜਾ ਬੜਾ ਔਖਾ ਲੱਗਦਾ ਹੈ। ਤੇ ਬਸ ਇਸੇ ਤਰੀਕੇ ਨਾਲ ਜਿਹੜਾ ਆਪਣੀ ਜ਼ਿੰਦਗੀ ਲੰਘ ਰਹੀ ਹੈ ਸਾਫ਼ ਸਫਾਈ ਵਿੱਚ। ਇੱਕ ਹਾਊਸ ਵਾਈਫ ਜਿਹੜੀ ਹੁੰਦੀ ਆ ਉਹਦੀ ਅੱਧੀ ਜ਼ਿੰਦਗੀ ਤਾਂ ਇਹੀ ਘਰ ਦੇ ਕੰਮਾਂ ਵਿੱਚ ਹੀ ਲੰਘ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਭੈਣਾਂ ਵਿਚਾਰੀਆਂ ਜਿਹੜੀਆਂ ਮੇਰੇ ਵਰਗੀਆਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ ਬੱਚੇ ਛੋਟੇ ਹੋਣ ਦੀ ਵਜ੍ਹਾ ਕਾਰਨ ਹੈ ਨਾ। ਤੇ ਬਹੁਤ ਸਾਰੀਆਂ ਐਵੇਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਜਿਹੜੀਆਂ ਵਿਚਾਰੀਆਂ ਬਾਹਰ ਜਾ ਕੇ ਜਿਹੜਾ ਕੰਮ ਨਹੀਂ ਕਰ ਸਕਦੀਆਂ ਹੈਗੀਆਂ। ਤੇ ਮੇਰੇ ਲਈ ਵੀ ਇਹੀ ਸੀਗਾ, ਬੱਚਾ ਛੋਟਾ ਸੀ, ਮੈਂ ਪਹਿਲਾਂ ਜੋਬ ਕਰਦੀ ਸੀ ਤੇ ਉਸ ਤੋਂ ਬਾਅਦ ਮੇਰੀ ਬੇਟੀ ਨਿਮਰਤ ਛੋਟੀ ਸੀ ਤੇ ਮੈਂ ਜੋਬ ਛੱਡਤੀ ਸੀਗੀ। ਤੇ ਜਦੋਂ ਤੱਕ ਇਹ ਸਕੂਲ ਨਹੀਂ ਜਾਂਦੀ ਉਦੋਂ ਤੱਕ ਮਤਲਬ ਮੈਂ ਹਾਲੇ ਕਰ ਨਹੀਂ ਸਕਦੀ। ਤੇ ਮੈਂ ਕੁਛ ਸੋਚਿਆ ਵੀ ਘਰੇ ਬਹਿ ਕੇ ਆਪਾਂ ਕੀ ਕਰ ਸਕਦੇ ਹਾਂ ਹੈ ਨਾ। ਤੇ ਤਾਂ ਕਰਕੇ ਮੇਰੇ ਭਰਾ ਨੇ ਮੈਨੂੰ ਦੱਸਿਆ ਸੀਗਾ ਵੀ ਚਲੋ ਤੁਸੀਂ ਵੀ YouTube channel ਬਣਾਓ ਤੇ ਤੁਸੀਂ ਜੋ ਵੀ ਕਰਦੇ ਹੋ ਘਰ ਵਿੱਚ ਹੈ ਨਾ, ਡੇਲੀ ਦਾ ਰੂਟੀਨ ਜਿਹੜਾ ਸ਼ੇਅਰ ਕਰਿਆ ਕਰੋ। ਬਹੁਤ ਸਾਰੇ ਆਪਾਂ vlog ਜਿਹੜੇ ਦੇਖਦੇ ਹਾਂ। ਤੇ ਬਸ ਉਹਨੇ ਮੈਨੂੰ ਦੱਸਿਆ ਸੀਗਾ, ਤਾਂ ਕਰਕੇ ਮੈਂ ਜਿਹੜਾ ਇਹ ਚੈਨਲ ਸ਼ੁਰੂ ਕਰਿਆ। ਤੇ ਜੇ ਤੁਸੀਂ ਸਾਰੇ ਮੈਨੂੰ ਸਪੋਰਟ ਕਰੋਗੇ ਤਾਂ ਆਪਾਂ ਅੱਗੇ ਤੋਂ ਅੱਗੇ ਚਲੋ ਵਧੀਆ ਟਾਈਮ ਆਊਗਾ ਹੈ ਨਾ। ਤਾਂ ਕਰਕੇ ਮੈਂ ਸੋਚਦੀ ਹਾਂ ਵੀ ਘਰੇ ਰਹਿੰਦੇ ਹਾਂ ਤੇ ਚਲੋ vlog ਬਣਾਉਂਦੇ ਹਾਂ ਆਪਾਂ, ਤੇ ਤਾਂ ਕਰਕੇ ਮੈਂ ਜਿਹੜਾ ਸਟਾਰਟ ਕਰਿਆ ਸੀ। ਤੇ ਤੁਸੀਂ ਮੇਰੀ ਪੂਰੀ ਸਪੋਰਟ ਕਰਿਓ, ਤੁਹਾਡੇ ਸਾਥ ਬਿਨਾਂ ਮੈਂ ਕੁਛ ਨਹੀਂ ਕਰ ਸਕਦੀ ਹੈਗੀ। ਤੁਹਾਡਾ ਸਾਥ ਰਹੂਗਾ ਤੇ ਆਪਾਂ ਅੱਗੇ ਤੋਂ ਅੱਗੇ ਜਿਹੜਾ ਵਧੀਆ vlog ਲੈ ਕੇ ਆਵਾਂਗੇ ਤੇ ਮੈਨੂੰ ਮੋਟੀਵੇਸ਼ਨ ਮਿਲਦੀ ਰਹੂਗੀ ਕਿ ਤੁਸੀਂ ਸਾਰੇ ਜਿਹੜਾ ਮੇਰਾ vlog ਦੇਖਦੇ ਹੋ। ਤੇ ਲਓ ਜੀ, ਇੱਥੇ ਆਪਾਂ ਸਾਰਾ ਕੰਮ ਜਿਹੜਾ ਕੰਪਲੀਟ ਕਰ ਲਿਆ ਆ।
ਦੇਖੋ ਘਰ ਕਿੰਨਾ ਸਾਫ਼ ਲੱਗ ਰਿਹਾ ਤੇ ਪਹਿਲਾਂ ਜਿਹੜਾ ਗੰਦ ਖਿਲਰਿਆ ਹੋਇਆ ਸੀ, ਕਿੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਸੀ, ਹੁਣ ਬਿਲਕੁਲ ਸਾਰਾ ਸੈੱਟ ਹੋ ਗਿਆ। ਤੇ ਆਹ ਸੀਗਾ ਜੀ ਮੇਰਾ ਛੋਟਾ ਜਿਹਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸੋਹਣੇ ਜਿਹੇ ਕਮੈਂਟ ਕਰ ਦਿਓ।